ਲਓ ਵੀ, ਦੋਵੇਂ ਟੀਮਾਂ ਦੇ ਵਿੱਚੋਂ
ਸਾਡੇ ਸਵਰਗੀ ਸਰਦਾਰ ਰਾਜਵੀਰ ਸਿੰਘ ਪਡਿਆਲਾ, ਜੋ ਕਿ ਮੇਰੇ ਮਾਮਾ ਜੀ ਸੀ, ਉਹਨਾਂ ਨੇ ਇਹ ਫੁੱਟਬਾਲ ਦੇ ਟੂਰਨਾਮੈਂਟ ਦੀ, ਆਪਾਂ ਕਹਿ ਸਕਦੇ ਹਾਂ ਵੀ ਪਿਰਤ ਇੱਕ ਰੀਤ ਸ਼ੁਰੂ ਕੀਤੀ ਸੀ ਵੀ ਹਰੇਕ ਸਾਲ 23, 24, 25, 26 ਜਨਵਰੀ ਨੂੰ 4 ਦਿਨਾਂ ਦਾ ਟੂਰਨਾਮੈਂਟ ਕਰਵਾਇਆ ਜਾਂਦਾ ਸੀ। ਤੇ ਅੱਜ ਉਸੇ ਟੂਰਨਾਮੈਂਟ ਨੂੰ ਚੱਲਦੇ ਹਰ ਸਾਲ ਕਰਾਉਣ ਦੀ ਕੋਸ਼ਿਸ਼ ਦੇ ਵਿੱਚ ਸਾਡੇ ਛੋਟੇ ਵੀਰ ਅਰਮਾਨ ਨੇ ਇਹ ਟੂਰਨਾਮੈਂਟ ਰਖਾਇਆ ਤੇ ਬਹੁਤ ਸੋਹਣੇ ਮੈਚ, ਫਸਵੇਂ ਮੁਕਾਬਲੇ। ਮੇਰੇ ਤੋਂ ਪਹਿਲਾਂ ਜਿਵੇਂ ਜੈਲਦਾਰ ਸਾਹਿਬ ਨੇ ਦੱਸਿਆ ਵੀ 40 ਸਾਲਾਂ ਦੇ ਪਲੇਅਰਸ ਦਾ ਵੀ, ਇੱਕ ਵੱਡੀ ਉਮਰ ਦੇ ਪਲੇਅਰਾਂ ਦਾ ਵੀ ਮੈਚ ਹੋਇਆ। ਇੰਨਾ ਫਸਵਾਂ ਮੈਚ ਸੀ ਕਿ ਪੈਨਲਟੀਆਂ ਦੇ ਉੱਤੇ, ਲਾਸਟ ਪੈਨਲਟੀ ਤੇ ਜਾ ਕੇ ਡਿਸੀਜਨ ਹੋਇਆ। ਤਾਂ ਅੱਜ ਦਾ ਜਿਹੜਾ ਪੰਜਾਬ ਦੇ ਵਿੱਚ ਛੇਵਾਂ ਆਪਾਂ ਕਹਿੰਦੇ ਹਾਂ ਦਰਿਆ ਜਿਹੜਾ ਨਸ਼ਿਆਂ ਦਾ ਵਗ ਰਿਹਾ, ਉਹ ਤੋਂ ਬਚਾਉਣ ਲਈ ਨੌਜਵਾਨੀ ਨੂੰ ਕਿਤੇ ਨਾ ਕਿਤੇ ਅੱਜ ਦੀ ਡਿਮਾਂਡ ਹੈ ਕਿ ਆਪਾਂ ਆਪਦੀ ਨੌਜਵਾਨ ਪੀੜ੍ਹੀ ਨੂੰ ਸਿੱਧੇ ਰਸਤੇ ਲਾਈਏ, ਗੇਮਾਂ ਦੇ ਵਿੱਚ ਇਨਕਰੇਜ ਕਰੀਏ। ਬੇਸ਼ੱਕ ਉਹ ਫੁੱਟਬਾਲ ਹੋਵੇ, ਕਬੱਡੀ ਹੋਵੇ, ਕੋਈ ਵੀ ਗੇਮ ਹੋਵੇ, ਪਰ ਜਿਹੜੀ ਐਨਰਜੀ ਹੁੰਦੀ ਹੈ ਇੱਕ ਨੌਜਵਾਨ ਦੇ ਅੰਦਰ, ਜੇ ਉਹਨੂੰ ਆਪਾਂ ਸਹੀ ਚੰਗੇ ਢੰਗ ਵੱਲ ਨੂੰ ਯੂਟੀਲਾਈਜ਼ ਨਹੀਂ ਕਰਾਂਗੇ ਤਾਂ ਉਹ ਪੁੱਠੇ ਪਾਸੇ ਨੂੰ ਹੀ ਜਾਊਗੀ।
ਕਈ ਖਿਡਾਰੀ ਵੀ ਆਏ ਹੋਏ ਨੇ ਮੌਕੇ ਤੇ। ਇੱਕ ਬਜ਼ੁਰਗ ਵੱਲੋਂ ਵੀ ਦੰਦਾਂ ਦੇ ਨਾਲ ਜੀਪ ਖਿੱਚੀ ਗਈ ਹੈ। ਸਰ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੇ ਜੋਸ਼ ਨੂੰ ਬਜ਼ੁਰਗਾਂ ਦੇ?
ਬਿਲਕੁਲ ਜੀ, ਇਹ ਵੀ ਸਾਡੇ ਨੌਜਵਾਨਾਂ ਨੂੰ ਇੱਕ ਪ੍ਰੇਰਿਤ ਕਰਨ ਲਈ ਇੱਥੇ ਵੱਖ-ਵੱਖ ਕਈ ਬੰਦੇ ਪਹੁੰਚੇ ਨੇ। ਇੱਕ ਮੋਰ ਕਰੀਮਾ ਤੋਂ ਆਏ ਸੀ, ਉਹ ਹੈਂਡੀਕੈਪਡ ਬੰਦਾ ਸੀ ਤੇ ਉਹਨੇ ਦੰਦਾਂ ਦੇ ਨਾਲ ਬੁਲਟ ਮੋਟਰਸਾਈਕਲ ਤੇ ਤਿੰਨ ਜਾਣਿਆਂ ਨੂੰ ਬਿਠਾ ਕੇ ਖਿੱਚਿਆ, ਜੀਪ ਵੀ ਖਿੱਚੀ। ਇੱਕ ਉਦੋਂ ਪਹਿਲਾਂ ਭਾਈ ਸਾਹਿਬ ਆਏ ਸੀ, ਉਹਨਾਂ ਨੇ ਦੋਨੋਂ ਬਾਹਾਂ ਦੇ ਨਾਲ ਸਟਾਰਟ ਬੁਲਟ ਮੋਟਰਸਾਈਕਲਾਂ ਨੂੰ ਮਤਲਬ ਆਪੋਜ਼ਿਟ ਡਾਇਰੈਕਸ਼ਨ ਦੇ ਵਿੱਚ ਜਾਣ ਤੋਂ ਰੋਕਿਆ। ਤੇ ਜੋ ਕਿ ਮੈਸੇਜ ਤਾਂ ਬੜਾ ਸਿੱਧਾ ਹੈ ਵੀ ਆਪਾਂ ਜਵਾਨੀ ਨੂੰ ਬਚਾਈਏ, ਸਿੱਧੇ ਰਸਤੇ ਪਾਈਏ, ਐਕਸਰਸਾਈਜ਼ ਗਰਾਊਂਡਾਂ ਦੇ ਵਿੱਚ ਆਪਣੀ ਨੌਜਵਾਨੀ ਨੂੰ ਲਿਆਇਆ ਜਾਵੇ ਤਾਂ ਕਿ ਆਪਣਾ ਪੰਜਾਬ ਦੇਖੋ, ਕੋਈ ਵੀ ਸਟੇਟ ਜਿਹੜੀ ਹੈ ਉਹ ਉਹਦੇ ਯੂਥ ਦੇ ਸਿਰ 'ਤੇ ਰਾਈਜ਼ ਕਰਦੀ ਹੈ ਅਤੇ ਜੇ ਯੂਥ ਸਹੀ ਪਾਸੇ ਨੂੰ ਹੋਊਗਾ ਤਾਂ ਸਟੇਟ ਦੀ ਤਰੱਕੀ ਤੈਅ ਹੈ।
ਕੋਈ ਸਮਾਂ ਸੀ ਜਦੋਂ ਫੁੱਟਬਾਲ ਦੇ ਵਿੱਚ ਪੰਜਾਬ ਦੀ ਤੂਤੀ ਬੋਲਦੀ ਸੀ, ਹੁਣ ਅਜਿਹਾ ਗੈਪ ਆਇਆ ਹੈ, ਲਗਭਗ ਪੰਜਾਬ ਦਾ ਨਾਮ ਖਤਮ ਹੀ ਹੋ ਗਿਆ ਤੇ ਹੁਣ ਮੁੜ ਜਿਹੜੇ ਪਿੰਡਾਂ ਦੇ ਵਿੱਚ ਅਜਿਹੇ ਮੁਕਾਬਲੇ ਸ਼ੁਰੂ ਹੋਏ ਆ, ਟੂਰਨਾਮੈਂਟ ਹੁਣੇ ਸ਼ੁਰੂ ਹੋਏ, ਲੱਗਦਾ ਹੈ ਕਿ ਦੁਬਾਰਾ ਜਿਹੜਾ ਉਹ ਦੌਰ ਆਵੇਗਾ, ਨੌਜਵਾਨ ਫੁੱਟਬਾਲ ਖੇਡਣ ਵੱਲ ਪ੍ਰੇਰਿਤ ਹੋਣਗੇ?
ਦੇਖੋ, ਬੜੇ ਅਫਸੋਸ ਦੀ ਗੱਲ ਹੈ, ਪਰ ਸੱਚ ਕਹਿਣਾ ਚਾਹੀਦਾ। ਇਹ ਜੇ ਅੱਜ ਗੇਮਾਂ ਵਾਲੀਬਾਲ ਹੋ ਗਈ, ਫੁੱਟਬਾਲ ਹੋ ਗਈ, ਪਿੰਡਾਂ ਦੇ ਵਿੱਚੋਂ ਰਵਾਇਤੀ ਖੇਡਾਂ ਸਾਡੀਆਂ ਜੇ ਗਾਇਬ ਹੁੰਦੀਆਂ ਜਾਂਦੀਆਂ ਨੇ, ਘਟਦੀਆਂ ਜਾਂਦੀਆਂ ਨੇ, ਤਾਂ ਮੈਂ ਬਿਨਾਂ ਕਿਸੇ ਸ਼ੱਕ ਤੋਂ ਇਹ ਕਹਿ ਸਕਦਾ ਵੀ ਸਰਕਾਰਾਂ ਇਹਦੇ ਲਈ ਜ਼ਿੰਮੇਵਾਰ ਨੇ। ਜੇ ਸਰਕਾਰਾਂ ਚਾਹੁਣ, ਜਿੱਥੇ ਹੋਰ ਕਈ ਥਾਵਾਂ 'ਤੇ ਪੈਸੇ ਖਰਚਦੀ ਹੈ ਸਰਕਾਰ, ਨਲੀਆਂ, ਨਾਲੀਆਂ, ਗਲੀਆਂ 'ਤੇ, ਸੜਕਾਂ 'ਤੇ, ਤਾਂ ਇਸ ਪਾਸੇ ਸਪੋਰਟਸ 'ਤੇ ਵੀ ਪ੍ਰੋਪਰ ਬਜਟ ਬਣਾਉਣਾ ਚਾਹੀਦਾ। ਇਨਕਰੇਜ ਟੂਰਨਾਮੈਂਟ ਸਰਕਾਰ, ਜੋ ਅਸੀਂ ਅੱਜ ਪ੍ਰਾਈਵੇਟ ਤੌਰ 'ਤੇ ਅਤੇ ਹੋਰ ਪਿੰਡਾਂ ਦੇ ਵਿੱਚ ਲੋਕ ਕਰਾ ਰਹੇ ਨੇ, ਇਹ ਸਰਕਾਰ ਨੂੰ ਚਾਹੀਦਾ ਵੀ ਹਰ ਡਿਸਟ੍ਰਿਕਟ, ਹਰ ਸਟੇਟ ਦੇ ਵਿੱਚ ਔਰਗਨਾਈਜ਼ ਕਰਾਉਣ ਅਤੇ ਫਰੀਕੁਐਂਟਲੀ ਕਰਾਉਣ। ਇੱਕ ਅੱਧਾ ਟੂਰਨਾਮੈਂਟ ਤਾਂ ਹੁੰਦਾ ਹੋਊਗਾ, ਬਟ ਜਿੰਨੇ ਦੀ ਲੋੜ ਹੈ ਉਨਾ ਨਹੀਂ ਹੁੰਦਾ। ਸਾਡਾ ਹੀ ਮੰਨ ਲਓ ਗਰਾਊਂਡ ਹੈ, ਅੱਜ ਇਹ ਕਹਿ ਸਕਦੇ ਹਾਂ one of the expensive land ਹੈ, ਹਾਈਵੇ ਦੇ ਉੱਤੇ ਜ਼ਮੀਨ ਹੈ। ਸਾਡੇ ਨਾਨਾ ਜੀ ਸਵਰਗੀ ਸਰਦਾਰ ਬਚਿੱਤਰ ਸਿੰਘ ਜੀ, ਐਕਸ MLA Kharar, ਉਹਨਾਂ ਦੀ ਇਹ ਸੋਚ ਸੀ ਵੀ ਉਰੇ ਕੁੜੀਆਂ ਦਾ ਕਾਲਜ ਬਣੇ ਅਤੇ ਬੱਚੇ ਸਾਡੇ ਗਰਾਊਂਡ ਦੇ ਵਿੱਚ ਪ੍ਰੈਕਟਿਸ ਕਰਨ। ਅਸੀਂ ਉਹਦੇ 'ਤੇ ਅੱਜ ਵੀ ਪਹਿਰਾ ਦੇ ਰਹੇ ਹਾਂ, ਪਰ ਕਿਤੇ ਨਾ ਕਿਤੇ ਜੋ ਸਰਕਾਰੀ ਏਡ ਦੇ ਨਾਲ, ਸਰਕਾਰੀ ਫੰਡਸ ਦੇ ਨਾਲ ਹਰਿਆਣਾ ਜਿੱਦਾਂ ਆਪਦੀ ਸਟੇਟ ਨੂੰ ਬਹੁਤ ਪ੍ਰਮੋਟ ਕਰਦਾ, ਖਿਡਾਰੀਆਂ ਨੂੰ ਪ੍ਰਮੋਟ ਕਰਦਾ, ਉਸੇ ਤਰ੍ਹਾਂ ਮੈਂ ਸਮਝਦਾ ਕਿ ਜੇ ਸਰਕਾਰ ਚਾਹਵੇ ਤਾਂ ਕੋਈ ਵੀ ਗੇਮ ਦਾ ਲੈਵਲ ਕਿਤੇ ਤੋਂ ਕਿਤੇ ਪਹੁੰਚ ਸਕਦਾ।
ਮੈਂ ਬਿਲਕੁਲ ਇਹੀ ਗੱਲ ਕਰਨਾ ਚਾਹੁੰਦਾ ਸੀ ਕਿ ਜਿਹੜਾ ਗਰਾਊਂਡ ਹੈ, ਜੇਕਰ ਇਸ ਨੂੰ ਸੰਭਾਲਿਆ ਜਾਵੇ, ਪਿੰਡ ਦਾ ਗਰਾਊਂਡ ਕੇਵਲ ਪਟਿਆਲੇ ਦਾ ਗਰਾਊਂਡ ਨਹੀਂ ਰਹੇਗਾ, ਸਗੋਂ ਇਲਾਕੇ ਦਾ ਗਰਾਊਂਡ ਬਣ ਸਕਦਾ ਹੈ। ਕਾਫੀ ਜਗ੍ਹਾ ਵੀ ਬਹੁਤ ਜ਼ਿਆਦਾ ਹੈ, ਕਰੋੜਾਂ ਰੁਪਏ ਦੀ ਜਗ੍ਹਾ ਹੈ। ਲੱਗਦਾ ਨਹੀਂ ਵੀ ਸਰਕਾਰ ਨੂੰ ਇਹਨੂੰ ਸਾਂਭਣ ਦੀ ਲੋੜ ਹੈ, ਇਸ ਦੇ ਉੱਤੇ ਕੁਝ ਪੈਸਾ ਲਾਵੇ ਤਾਂ ਇਸ ਨੂੰ ਆਧੁਨਿਕ ਗਰਾਊਂਡ ਬਣਾਇਆ ਜਾ ਸਕਦਾ ਹੈ?
ਅਸੀਂ ਦੇਖੋ ਵੀ ਅੱਜ ਵੀ ਮੈਂ ਸ਼ਹੀਦ ਭਗਤ ਸਿੰਘ ਖਾਲਸਾ, ਸ਼ਹੀਦ ਭਗਤ ਸਿੰਘ ਖਾਲਸਾ, ਸੌਰੀ, ਸ਼ਹੀਦ ਭਗਤ ਸਿੰਘ ਖਾਲਸਾ ਕਾਲਜ ਫਾਰ ਵੂਮਨ ਦਾ ਮੈਂ ਚੇਅਰਮੈਨ ਹੈ। ਅਤੇ ਅੱਜ ਪਹਿਲਾਂ ਮਾਮਾ ਜੀ ਨੇ ਆਪਦੇ ਜਿਉਂਦੇ ਜੀ ਪੂਰੀ ਵਾਹ ਲਾਈ ਵੀ ਇਸ ਕਾਲਜ ਨੂੰ ਗਵਰਨਮੈਂਟ ਏਡਡ ਕਾਲਜ ਬਣਾਇਆ ਜਾਵੇ, ਪਰ ਨਹੀਂ ਸਾਡੀ ਕਿਸੇ ਨੇ ਬਾਂਹ ਫੜੀ। ਤਾਂ ਅੱਜ ਅਸੀਂ, ਤੁਸੀਂ ਹੈਰਾਨ ਹੋਵੋਗੇ ਜਾਣ ਕੇ ਵੀ ਟੋਟਲ ਕਾਲਜ ਚਲਾਉਣ ਦੇ ਵਿੱਚ ਵੀ ਹਰ ਸਾਲ ਦਾ 10 ਤੋਂ 15 ਲੱਖ ਰੁਪਈਆ ਅੱਜ ਵੀ ਸਾਨੂੰ ਆਪਦੇ ਪਰਸਨਲ ਕੋਲੋਂ ਐਕਸਪੈਂਸਸ ਬੇਅਰ ਕਰਨੇ ਪੈਂਦੇ ਨੇ, ਖਰਚੇ ਚਲਾਉਣੇ ਪੈਂਦੇ ਨੇ। ਪਰ ਅਸੀਂ ਉਹਨਾਂ ਦੀ ਸੋਚ 'ਤੇ ਪਹਿਰਾ ਦਿੰਦੇ ਹੋਏ, ਉਹਨਾਂ ਦਾ ਨਾਮ ਜਿਉਂਦਾ ਰੱਖਣ ਲਈ, ਉਹਨਾਂ ਦੀ ਸੋਚ ਜਿਉਂਦੀ ਰੱਖਣ ਲਈ ਅਸੀਂ ਅੱਜ ਸਾਰੇ ਉਪਰਾਲੇ ਕਰ ਰਹੇ ਹਾਂ ਅਤੇ ਅੱਗੇ ਵੀ ਕਰਦੇ ਰਹਾਂਗੇ।
ਬਸ ਮੈਨੂੰ ਤਾਂ ਸ਼ੁਰੂ ਹੁੰਦੇ ਤੋਂ, ਮੈਂ ਜਦ ਦਾ ਛੋਟਾ ਸੀ, ਉਹਨਾਂ ਦੀ ਮੈਂ ਇਹੀ ਚੀਜ਼ ਦੇਖਦਾ ਹਾਂ ਕਿ ਉਹਨਾਂ ਨੇ ਜਿੰਨੀ ਆਪਣੀ ਜ਼ਿੰਦਗੀ ਬਤੀਤ ਕੀਤੀ ਹੈ, ਉਹ ਸਿਰਫ ਇਲਾਕੇ ਨੂੰ ਅੱਗੇ ਲੈ ਕੇ ਜਾਣ ਲਈ ਅਤੇ ਯੂਥ ਨੂੰ ਗਲਤ ਰਾਹਾਂ 'ਤੇ ਤੁਰਨ ਤੋਂ ਬਚਾਉਣ ਲਈ ਉਹਨਾਂ ਨੇ ਸਾਰੀ ਜ਼ਿੰਦਗੀ ਇਹੀ ਕੋਸ਼ਿਸ਼ਾਂ ਵਿੱਚ ਆਪਣੀ ਕੱਢੀ। ਉਹਨਾਂ ਨੇ ਟੂਰਨਾਮੈਂਟ ਜੋ ਕਿ ਇਹੀ ਸੇਮ ਤਰੀਕਾ ਨੂੰ 23, 24, 25, 26 ਜਨਵਰੀ ਨੂੰ ਸ਼ੁਰੂ ਕੀਤਾ ਸੀਗਾ, ਬਟ ਚਲੋ ਉਹਨਾਂ ਦੇ ਜਾਣ ਤੋਂ ਬਾਅਦ ਇਹ ਬੰਦ ਹੋ ਗਿਆ ਸੀਗਾ ਅਤੇ ਹੁਣ ਅਸੀਂ ਫੇਰ ਤੋਂ ਇਹ ਮੁਹਿੰਮ ਸ਼ੁਰੂ ਕੀਤੀ ਹੈ ਅਤੇ ਹਰ ਸਾਲ ਅਸੀਂ ਇਹ ਟੂਰਨਾਮੈਂਟ ਕਰਾਉਂਦੇ ਰਵਾਂਗੇ ਅਤੇ ਵੱਧ ਤੋਂ ਵੱਧ ਯੂਥ ਨੂੰ ਇਹਦੇ ਨਾਲ ਜੋੜਾਂਗੇ ਸਪੋਰਟਸ ਦੇ ਨਾਲ, ਕਿ ਉਹ ਨਸ਼ੇ ਤੋਂ ਬਚੇ ਰਹਿਣ।
ਫਾਈਨਲ ਮੁਕਾਬਲਾ ਚੱਲ ਰਿਹਾ ਹੈ, ਕਿਸ ਤਰ੍ਹਾਂ ਦਾ ਇਸ ਟਾਈਮ ਸਕੋਰ ਹੋਇਆ ਹੋਇਆ?
ਇਹ ਟਾਈਮ ਮੁਸਤਫਾਬਾਦ ਤੇ ਸ਼ਾਮਪੁਰੇ ਦੇ ਵਿਚਕਾਰ ਫਾਈਨਲ ਮੁਕਾਬਲਾ ਚੱਲ ਰਿਹਾ ਅਤੇ ਸਕੋਰ ਇਹ ਟਾਈਮ ਦੋਨੋਂ ਟੀਮਾਂ ਦਾ 0-0 ਹੈ। ਦੋਨੋਂ ਟੀਮਾਂ ਬਹੁਤ ਹੀ ਵਧੀਆ, ਬਹੁਤ ਸੋਹਣਾ ਮੁਕਾਬਲਾ ਚੱਲ ਰਿਹਾ।
ਅੱਜ ਆਖਰੀ ਦਿਨ ਹੈ ਜੀ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਟੂਰਨਾਮੈਂਟ ਦਾ?
ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ ਕਿ ਜਿਹੜੇ ਆ ਕੇ ਸਾਡਾ ਉਹਨਾਂ ਨੇ ਮਾਣ ਵਧਾਇਆ ਅਤੇ ਇੰਨੇ ਵਧੀਆ ਕੰਮ ਦੇ ਵਿੱਚ ਸਾਡੀ ਮਦਦ ਕੀਤੀ। ਮੈਂ ਦਿਲੋਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਅਤੇ ਇਹੀ ਕਹਿਣਾ ਚਾਹੂੰਗਾ ਕਿ ਅੱਗੇ ਸਾਰੇ ਇਲਾਕੇ ਦੇ ਜਿੰਨੇ ਵੀ ਮੋਹਤਬਰ ਬੰਦੇ ਨੇ, ਉਹ ਸਾਰੇ ਬੱਚਿਆਂ ਨੂੰ ਵੱਧ ਤੋਂ ਵੱਧ ਸਪੋਰਟਸ ਦੇ ਨਾਲ ਜੋੜਨ ਅਤੇ ਗਲਤ ਰਾਹਾਂ ਤੋਂ ਬਚਾਉਣ।
ਅਰਮਾਨ ਜੀ, ਕ੍ਰਿਕਟ ਨੂੰ ਦੇਖਣ ਲਈ ਲੋਕ ਪਹੁੰਚਦੇ ਸੀ, ਅੱਜ ਹੁਣ ਫੁੱਟਬਾਲ ਨੂੰ ਦੇਖਣ ਲਈ ਪਹੁੰਚ ਰਹੇ ਆ। ਲੱਗਦਾ ਹੈ ਜਿਹੜਾ ਫੁੱਟਬਾਲ ਦਾ ਭਵਿੱਖ ਆ, ਸੁਨਹਿਰੀ ਬਣ ਰਿਹਾ ਹੁਣ?
ਬਿਲਕੁਲ, ਬਹੁਤ ਜ਼ਿਆਦਾ ਵਧੀਆ। ਇੰਡੀਅਨ ਜਿਹੜੀ ਫੁੱਟਬਾਲ ਟੀਮ ਹੈ, ਉਹ ਵੀ ਆਪਣੇ ਰੈਂਕ ਬਹੁਤ ਉੱਪਰ ਲੈ ਕੇ ਜਾ ਰਹੀ ਹੈ ਵਰਲਡ ਦੇ ਵਿੱਚ ਅਤੇ ਬਹੁਤ ਮਾਣ ਮਹਿਸੂਸ ਹੁੰਦਾ ਹੈ ਦੇਖ ਕੇ ਇਹ ਚੀਜ਼ ਨੂੰ। ਅਤੇ ਆਪਣੇ ਇਲਾਕੇ ਦੇ ਕੋਚ ਸਾਹਿਬਾਨ ਹੈ ਜਸਮੀਤ ਸਿੰਘ, ਉਹ ਵੀ ਅੱਜ ਇੰਡੀਆ ਟੀਮ ਦੇ ਅੰਡਰ 16 ਗਰਲਸ ਦੇ ਆਪਣੇ ਗੋਲਕੀਪਰ ਦੇ ਕੋਚ ਬਣਾਏ ਗਏ, ਤਾਂ ਬਹੁਤ ਮਾਣ ਵਾਲੀ ਗੱਲ ਹੈ। ਇੱਕ ਟਾਈਮ 'ਤੇ ਮੈਂ ਉਹਨਾਂ ਦੇ ਅੰਡਰ ਪ੍ਰੈਕਟਿਸ ਕਰਦਾ ਰਿਹਾ, ਤਾਂ ਬਹੁਤ ਖੁਸ਼ੀ ਹੁੰਦੀ ਹੈ ਦੇਖ ਕੇ ਕਿ ਆਪਣੇ ਇਲਾਕੇ ਦੇ ਵਿੱਚੋਂ ਇੰਨੇ ਅੱਗੇ ਜਾ ਰਹੇ ਨੇ ਫੁੱਟਬਾਲ ਦੇ ਵਿੱਚ ਸਾਰੇ।
Thank you. ਤੁਸੀਂ ਵੀ ਭਾਜੀ ਖਿਡਾਰੀ ਰਹੇ ਹੋ, ਤੁਸੀਂ ਵੀ ਫੁੱਟਬਾਲ ਖੇਡਦੇ ਹੋ, ਕਿਸ ਤਰ੍ਹਾਂ ਦਾ ਜੋਸ਼ ਹੁੰਦਾ ਜਦੋਂ ਕੋਈ ਮੁਕਾਬਲਾ ਟਫ ਹੋਵੇ ਟੀਮ ਦੇ ਨਾਲ?
ਸਭ ਤੋਂ ਪਹਿਲਾਂ ਤਾਂ ਜਿਹੜੇ ਆਪਣੇ ਨਾਲ ਦੇ ਫੈਮਿਲੀ ਸਾਰੇ ਆਏ ਹੁੰਦੇ ਆ, ਹੋਰ ਪਿੰਡ ਦੇ ਲੋਕ ਆਏ ਹੁੰਦੇ ਆ, ਇਹਨਾਂ ਦੇ ਨਾਲ ਉਤਸ਼ਾਹ ਬਹੁਤ ਵੱਧਦਾ ਅਤੇ ਮੈਂ ਤਾਂ ਕਹਿਣਾ ਚਾਹੂੰਗਾ ਬਾਹਰ ਬੈਠ ਕੇ ਦੇਖਣਾ ਬਹੁਤ ਮੁਸ਼ਕਿਲ ਹੈ। ਹੁਣ ਤਾਂ ਆਪ ਦਾ ਵੀ ਜੀਅ ਕਰਦਾ ਕਿ ਜਾ ਕੇ ਖੇਡੀਏ। ਬਿਲਕੁਲ।
Thank you.
ਠੀਕ।
ਇਹ 4 ਰੋਜ਼ਾ ਜੋ ਫੁੱਟਬਾਲ ਟੂਰਨਾਮੈਂਟ ਜੋ ਸਰਦਾਰ ਸਵਰਗਵਾਸੀ ਬਚਿੱਤਰ ਸਿੰਘ ਜੀ, ਸਾਬਕਾ ਐਮਐਲਏ, ਰਾਜਵੀਰ ਸਿੰਘ ਜੀ ਸਵਰਗਵਾਸੀ, ਸਾਡੇ ਪਰਮ ਪਿਆਰੇ ਮਿੱਤਰ ਤੇਜਵੀਰ ਸਿੰਘ ਜੀ ਪਡਿਆਲਾ ਸਵਰਗਵਾਸੀ, ਉਹਨਾਂ ਦੀ ਯਾਦ ਦੇ ਵਿੱਚ ਰਾਜਵੀਰ ਸਿੰਘ ਜੀ ਦੇ ਸੁਪੁੱਤਰ ਅਰਮਾਨ ਜੀ ਤੇ ਗੁਰਪ੍ਰਤਾਪ ਸਿੰਘ ਜੀ ਪਡਿਆਲਾ ਸਾਹਿਬ ਵੱਲੋਂ ਇਹ ਜੋ 4 ਰੋਜ਼ਾ ਫੁੱਟਬਾਲ ਟੂਰਨਾਮੈਂਟ ਕਰਵਾਇਆ ਜਾ ਰਿਹਾ, ਜਿਸ ਦੇ ਵਿੱਚ ਲਗਭਗ 32 ਟੀਮਾਂ ਨੇ ਭਾਗ ਲਿਆ ਤੇ ਜੋ ਫਾਈਨਲ ਮੈਚ ਚੱਲ ਰਿਹਾ ਹੈ, ਇਹ ਸ਼ਾਮਪੁਰਾ ਤੇ ਹਫਸਾਬਾਦ ਜੋ ਫਤਿਹਗੜ੍ਹ ਸਾਹਿਬ ਦੀ ਟੀਮ ਹੈ, ਉਹਦੇ ਵਿਚਕਾਰ ਚੱਲ ਰਿਹਾ। ਬੜਾ ਫਸਵਾਂ ਮੈਚ ਚੱਲ ਰਿਹਾ, ਹਾਲੇ ਤੱਕ ਕੋਈ ਗੋਲ ਹੋਇਆ ਨਹੀਂ। ਇਸ ਤੋਂ ਪਹਿਲਾਂ 40 ਸਾਲਾ ਇੱਕ ਟੂਰਨਾਮੈਂਟ ਜੋ ਮੈਚ ਹੋਇਆ, ਉਹਦੇ ਵਿੱਚ ਬਹੁਤ ਫਸਵਾਂ ਮੁਕਾਬਲਾ ਜਿਹੜਾ ਹੋਇਆ ਸੀ, ਇਹ ਪਡਿਆਲਾ ਵਰਸੇਜ ਫਤਿਹਗੜ੍ਹ ਸਾਹਿਬ ਬਸੀ ਦੀ ਟੀਮ ਸੀ ਤੇ ਦੋਨਾਂ 'ਚ ਕੋਈ ਗੋਲ ਨਹੀਂ ਹੋਇਆ ਤੇ ਪਲੰਟੀਆਂ ਤੇ ਜਾ ਕੇ ਉਹ ਮੁਕਾਬਲਾ ਮੁੱਕਿਆ। ਬੜਾ ਹੀ ਰੋਮਾਂਚਕ ਮੁਕਾਬਲਾ ਸੀ। ਸੋ ਅੱਜ ਸਾਰੀਆਂ ਹੀ ਮਹਾਨ ਸ਼ਖਸੀਅਤਾਂ ਪਹੁੰਚੀਆਂ ਹੋਈਆਂ, ਫੁੱਟਬਾਲ ਪ੍ਰੇਮੀ ਪਹੁੰਚੇ ਆ, ਬਹੁਤ ਵੱਡੀ ਗਿਣਤੀ ਵਿੱਚ ਦਰਸ਼ਕ ਖੇਡ ਦਾ ਆਨੰਦ ਮਾਣ ਰਹੇ ਨੇ। ਜੋ ਰਾਜਵੀਰ ਸਿੰਘ ਪਡਿਆਲਾ ਦੀ ਸੋਚ ਸੀ, ਉਹਨੂੰ ਅੱਗੇ ਲੈ ਕੇ ਉਹਨਾਂ ਦਾ ਸੁਪੁੱਤਰ ਅਰਮਾਨ ਜੀ ਅੱਗੇ ਲੈ ਕੇ ਜਾ ਰਿਹਾ ਹੈ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ ਤੇ ਇਸੇ ਤਰ੍ਹਾਂ ਇਹ ਖੇਡਾਂ ਕਰਵਾਉਂਦੇ ਰਹਿਣ ਉਹਨਾਂ ਦੀ ਮਿੱਠੀ ਯਾਦ 'ਚ, ਨਿੱਘੀ ਯਾਦ ਦੇ ਵਿੱਚ।
ਇਹ ਮੈਚ ਇੰਨਾ ਦਿਲਚਸਪ ਹੈ। ਦੇਖੋ, ਜਿੰਨੀ ਪਿੰਡਾਂ ਦੀ ਲੀਗ ਸ਼ੁਰੂ ਹੋਈ ਹੈ, ਇਸ ਜ਼ਮੀਨ ਤੋਂ ਹੀ ਹੋਈ ਹੈ। ਪਹਿਲਾਂ ਗੋਸਲਾਂ ਤੋਂ ਸ਼ੁਰੂ ਹੋ ਕੇ ਤੇ ਸਰਦਾਰ ਜਦ ਰਾਜਵੀਰ ਸਿੰਘ ਹੁੰਦੇ ਤੇ ਪਿੰਡਾਂ ਦੀ ਲੀਗ ਸਾਰੇ ਪੰਜਾਬ ਸਭ ਤੋਂ ਪਹਿਲਾਂ ਅਸੀਂ ਸ਼ੁਰੂ ਕੀਤੀ ਹੈ। ਤੇ ਬਹੁਤ ਚੰਗਾ ਲੱਗਦਾ ਕਿ ਉਹਨਾਂ ਦੇ ਬੇਟੇ ਨੇ ਅੱਗੇ ਇਹ ਤੇ ਉਹਨਾਂ ਦੇ ਭਾਣਜੇ ਨੇ ਪਹਿਲਾਂ ਫੁੱਟਬਾਲ ਦਾ ਸ਼ੌਕ ਉਹਨਾਂ ਨੇ ਕੀਤਾ, ਹੁਣ ਅੱਗੇ ਨੂੰ ਪਰਸੂ ਕਰਨਗੇ। ਤੇ DFA ਵੱਲੋਂ ਤੇ ਪੰਜਾਬ ਫੁੱਟਬਾਲ ਐਸੋਸੀਏਸ਼ਨ ਵੱਲੋਂ ਬਹੁਤ ਬਹੁਤ ਮੁਬਾਰਕਾਂ ਜਿੰਨੇ ਇਹਨੂੰ ਮੈਨੇਜਮੈਂਟ ਕਰ ਰਹੇ ਹੈ। ਤੁਸੀਂ ਲੋਕ ਦਾ ਵੀ ਬਹੁਤ ਬਹੁਤ, ਤੁਸੀਂ ਬਿਨਾਂ ਬੁਲਾਏ ਵੀ ਆ ਜਾਂਦੇ ਹੋ ਜਦੋਂ ਕਿਤੇ ਫੁੱਟਬਾਲ ਦਾ ਮੈਚ ਵਗੈਰਾ ਇੱਥੇ ਹੁੰਦਾ ਹੈ। ਬਹੁਤ ਵਧੀਆ ਰੌਣਕ ਲੱਗੀ ਹੈ। ਕੋਸ਼ਿਸ਼ ਕਰਾਂਗੇ ਇਹ ਗਰਾਊਂਡ ਨੂੰ ਜਰਾ ਹੋਰ ਆਪਾਂ ਮਾਡਰਨ ਬਣਾਈਏ। ਇੱਕ ਆਪਣਾ ਮਿਊਨਿਸਪਲ ਕਮੇਟੀ ਦਾ ਗਰਾਊਂਡ ਬਣ ਗਿਆ, ਇੱਕ ਇਹ ਗਰਾਊਂਡ ਵੀ ਚਾਹੀਦਾ ਹੈ। ਛੋਟੇ ਬੱਚਿਆਂ ਦੀ ਪਿੰਡਾਂ 'ਚੋਂ ਅਸੀਂ ਨਾ ਪਨੀਰੀ ਦੀ ਕੋਸ਼ਿਸ਼ ਕਰਾਂਗੇ। ਮੇਰੇ ਆਪ ਪ੍ਰਧਾਨ ਜੀ ਨਾਲ ਗੱਲ ਹੋਈ ਹੈ ਤੇ ਉੱਧਰ ਉਹ ਜ਼ੈਲਦਾਰ ਬੈਠੇ ਹੈ, ਰੋਪੜ ਡਿਸਟ੍ਰਿਕਟ ਵਾਲੇ ਵੀ ਬੈਠੇ ਹੈ। ਇਹ ਪ੍ਰਧਾਨ ਜੀ ਹੈ, ਉਹ ਆਪਣੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹੈ। DFA ਵੱਲੋਂ, PFA ਵੱਲੋਂ ਕੋਸ਼ਿਸ਼ ਕਰਾਂਗੇ ਗਰਾਊਂਡ ਨੂੰ ਇਹਨੂੰ ਅਪਡੇਟ ਕਰੀਏ ਤੇ ਛੋਟੇ ਬੱਚਿਆਂ ਦੀ ਪਨੀਰੀ ਤਿਆਰ ਕਰੀਏ। ਇਹ ਸਾਡੇ
Thank you, sir.